ਲੈ ਵੀ ਵੀਰ ਜੀ, ਸੀਲ ਮਾੜੀ ਕੇ ਪਾਸ ਚੱਲ ਰਿਹਾ ਲੰਗਰ, ਬਹੁਤ ਵਧੀਆ ਲੰਗਰ ਚੱਲ ਰਿਹਾ, ਜਲੇਬੀ, ਰੋਟੀ। ਬਾਕੀ ਸੰਗਤ ਵੀ ਬਹੁਤ ਆਈ ਵੀ ਆ, ਬਹੁਤ ਸੰਗਤ ਆਈ ਵੀ ਆ। ਬਾਕੀ ਰਾਤ ਨੂੰ ਉਰੇ ਲੱਗੇਗੀ ਚੌਂਕੀ, ਚੌਂਕੀ ਵੀ ਲੱਗਣੀ ਆ। ਬਾਕੀ ਜਿਹੜੇ ਮੇਰੇ ਵੀਰ ਨੇ ਕਿਸੇ ਨੇ ਹਲ ਪਵਾਉਣਾ ਹੋਏ, ਹਲ ਵੀ ਪਵੇਗਾ। ਬਾਕੀ ਕਿਸੇ ਨੇ ਪੁੱਛਾ ਗਿੱਛਾ ਲੈਣਾ, ਕੋਈ ਵੀ ਦੁੱਖ ਸੁੱਖ ਕਾ, ਉਹ ਵੀ ਹੋਏਗਾ। ਬਾਕੀ ਮੇਰੇ ਵੀਰ ਭਾਈ ਨੇ ਕੋਈ ਬਾਬੇ ਕੀ ਮਿਹਰ ਹੋ ਜਾ, ਸੱਪ ਡੰਗ ਦੇ, ਉਰੇ ਝਾੜਾ ਮਨਜ਼ੂਰ ਹੋਇਆ ਵਾ ਬਾਗੜ ਤੇ। ਯੋ ਮਾੜੀ ਹੈ, ਗੁੱਗਾ ਮਾੜੀ, ਬਹੁਤ ਤਕੜਾ ਦਰਬਾਰ ਬਣਿਆ ਵਾ। ਸਜਾਵਟ ਬਹੁਤ ਹੈ ਅੱਜ। ਇਹ ਦੇਖੋ ਸਜਾਵਟ, ਫੁੱਲ ਸਜਾਵਟ ਅੱਜ। ਯੋ ਬਾਬੇ ਕਾ ਸਾਰੀ ਸਜਾਵਟ ਅੱਜ। हाँ जी, क्या हाल है ਪੁੱਤਰ?